ਸ਼੍ਰੀ ਅਕਾਲ ਜੀ, ਬਲੌਗ ਲੈ ਕੇ ਹਾਜ਼ਰ ਹੋਏ ਆ ਜੀ। ਅਸੀਂ ਲੰਘ ਰਹੇ ਸੀ ਇੱਥੇ, ਵੀਰ ਜੀ ਨੇ ਆਪਣਾ ਢਾਬਾ ਬਣਾਇਆ, ਫੋਰਚੂਨਰ ਢਾਬਾ। ਠੀਕ ਆ ਜੀ, ਆਹ ਦੇਖੋ ਫੋਰਚੂਨਰ ਢਾਬਾ ਤੇ ਸਰਦਾਰ ਜੀ ਫੋਰਚੂਨਰ ਢਾਬਾ ਇਹਨਾਂ ਦਾ। ਤੇ ਦੇਖੋ ਧਿਆਨ ਨਾਲ, ਵੀਰ ਜੀ ਨੂੰ ਪੁੱਛਦੇ ਆ ਕਿਹੜਾ ਪਿੰਡ ਆ, ਕੀ ਆ, ਇਹਨਾਂ ਦੇ ਕਿਵੇਂ ਆਈਡੀਆ ਆ। ਥੋੜਾ ਜਿਹਾ ਉੱਚੀ ਬੋਲਿਓ। ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਕਿਹੜਾ ਪਿੰਡ ਆ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਖੰਨੇ ਤੋਂ ਆ ਜੀ।
ਠੀਕ ਆ ਜੀ, ਖੰਨੇ ਤੋਂ।
ਹਾਂਜੀ।
ਤੇ ਇਹ ਆਪਾਂ ਢਾਬਾ ਖੋਲ੍ਹਿਆ ਜੀ, ਕਿਵੇਂ ਆਪਣੇ ਦਿਮਾਗ 'ਚ ਆਇਆ ਜੀ ਇਹ ਢਾਬਾ ਖੋਲ੍ਹਣ ਦੇ?
ਇਹ ਅੱਜ ਕੱਲ੍ਹ ਦਾ ਟ੍ਰੈਂਡ ਆ ਜੀ ਗੱਡੀਆਂ ਦੇ ਵਿੱਚ ਖਿਲਾਉਣਾ ਲੋਕਾਂ ਨੂੰ, ਤੇ ਜਿਵੇਂ ਹਰ ਇੱਕ ਆਪਾਂ ਦੇਖਦੇ ਪਿੰਡ ਸ਼ਹਿਰ ਦੇ ਵਿੱਚ, ਕਈ ਸ਼ਹਿਰਾਂ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਗੱਡੀਆਂ ਲੱਗੀਆਂ ਹੋਈਆਂ ਨੇ, ਤੇ ਮੈਂ ਸਰਚ ਕੀਤਾ YouTube ਦੇ ਉੱਪਰ ਤੇ ਕਿਸੇ ਨੇ ਫੋਰਚੂਨਰ ਗੱਡੀ ਦੇ ਵਿੱਚ ਨਹੀਂ ਲਾਇਆ ਹੈਗਾ।
ਹਾਂਜੀ, ਠੀਕ ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਇਸ ਕਰਕੇ ਚਲੋ ਸਾਡੇ ਕੋਲ ਸੀਗਾ ਇੱਕ, ਅਸੀਂ ਕਿਹਾ ਵੀ ਇੱਕ ਮਿਸਾਲ ਕਾਇਮ ਕਰੀਏ, ਇੱਕ ਰਿਕਾਰਡ ਕਾਇਮ ਕਰੀਏ, ਵੀ ਤਾਂ ਫੋਰਚੂਨਰ ਦੇ ਵਿੱਚ ਅਸੀਂ ਸ਼ੁਰੂ ਕੀਤਾ ਇਹ ਕੰਮ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ
ਤੇ ਉਹ ਇਹ ਜਿਹੜੇ ਹੁਣ ਆਪਣੇ ਬੱਚੇ ਬਾਹਰ ਨੂੰ ਜਾ ਰਹੇ ਨੇ, ਉੱਧਰ ਡਾਲਰਾਂ ਦੇ ਪਿੱਛੇ ਭੱਜ ਰਹੇ ਨੇ, ਫਿਰ ਔਖਿਆਈਆਂ ਕੱਟ ਰਹੇ ਨੇ, ਉਹਨਾਂ ਨੂੰ ਤੁਹਾਡਾ ਕੋਈ ਸੁਝਾਅ?
ਹਾਂਜੀ। ਸੁਝਾਅ ਇਹੀ ਹੈ ਜੀ ਵੀ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰੀਏ। ਆਪਾਂ ਦੇਖਦੇ ਹਾਂ ਬਾਹਰਲੇ ਮੁਲਕਾਂ 'ਚ ਕਿੰਨਾ ਜ਼ਿਆਦਾ ਬੁਰਾ ਹਾਲ ਆ।
ਹਾਂਜੀ ਹਾਂਜੀ,
ਇਹੋ ਜਿਹਾ ਵੀ ਕਈ ਵਾਰ ਸਮਾਂ ਆ ਜਾਂਦਾ, ਰੱਬ ਨਾ ਕਰੇ, ਕਈਆਂ ਦੀ ਲਾਸ਼ਾਂ ਤੱਕ ਨਹੀਂ ਆਉਂਦੀਆਂ ਹੈਗੀਆਂ, ਪਰਿਵਾਰ ਨੂੰ ਦੇਖਣ ਨੂੰ ਮੂੰਹ ਤੱਕ ਨਹੀਂ ਮਿਲਦੇ ਹੈਗੇ। ਤੇ ਉਹਦੇ ਨਾਲੋਂ ਬੈਟਰ ਇਹ ਆ ਕਿ ਆਪਾਂ ਆਪਣੇ ਪਰਿਵਾਰ 'ਚ ਰਹਿ ਘੱਟ ਕਮਾ ਲਈਏ ਚਾਰ ਪੈਸੇ, ਪਰ ਆਪਣੇ ਪਰਿਵਾਰ 'ਚ ਰਹਿ ਕੇ ਕਮਾਈਏ।
ਬਿਲਕੁਲ ਜੀ।
ਤੇ ਇਹ ਨੌਜਵਾਨਾਂ ਨੂੰ ਸਾਡੀ ਸੇਧ ਦੇਣ ਵਾਸਤੇ ਅਸੀਂ ਖੜ੍ਹੇ ਹਾਂ ਜੀ।
ਠੀਕ ਆ ਜੀ। ਤੁਹਾਡੇ ਮੈਨਿਊ ਦੇ ਵਿੱਚ ਕੀ ਕੀ ਹੈ ਜੀ ਇਹਦੇ ਵਿੱਚ?
ਸਾਡੇ ਕੋਲ ਚੌਲ ਹੁੰਦੇ ਆ ਜੀ, ਕੜੀ ਚੌਲ, ਰਾਜਮਾਂਹ ਚੌਲ, ਨਾਲ ਰੋਟੀ ਵੀ ਹੁੰਦੀ ਆ, ਲੱਸੀ ਵਗੈਰਾ ਹੁੰਦੀ ਆ ਜੀ।
ਠੀਕ ਆ ਜੀ,
ਸਿਆਲਾਂ ਦਾ ਸੀਜ਼ਨ ਆ ਜਾਂਦਾ, ਫਿਰ ਸਾਡੇ ਕੋਲ ਮੱਕੀ ਦੀ ਰੋਟੀ ਸਾਗ ਹੁੰਦਾ ਜੀ।
ਠੀਕ ਆ ਜੀ।
ਹਾਂਜੀ।
ਤੇ ਇਹਦੇ ਬਗੈਰ ਤੁਸੀਂ ਹੋਰ ਕੋਈ ਆਪਣਾ ਕਾਰੋਬਾਰ ਢਾਬੇ ਤੋਂ ਬਗੈਰ?
ਅਸੀਂ 15-16 ਸਾਲ ਹੋ ਗਏ ਮੈਂ ਕੀਰਤਨ ਕਰਦਾ, ਕੀਰਤਨ ਦੀ ਸੇਵਾ ਕਰਦਾ ਜੀ। ਜਿੱਥੇ ਸੰਗਤਾਂ ਹੁਕਮ ਕਰਦੀਆਂ ਨੇ ਮੈਂ ਜਾ ਕੇ ਆਉਣਾ, ਸੇਵਾ ਕਰਕੇ ਆਉਣਾ।
ਠੀਕ
ਤੇ ਨਾਲ ਦੀ ਨਾਲ ਹੁਣ ਵੀ ਜਿੱਥੇ ਚਲੋ ਸੰਗਤਾਂ ਹੁਕਮ ਕਰਦੀਆਂ ਨੇ ਨਾਲ ਜਾਈਦਾ, ਕੀਰਤਨ ਕਰੀਦਾ ਜੀ।
ਠੀਕ ਆ ਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਉਹ ਤੋਂ ਬਿਨਾਂ ਸਾਡਾ ਇਹ ਇੱਕ ਸਾਈਡ ਬਿਜ਼ਨਸ ਮੈਂ ਸ਼ੁਰੂ ਕੀਤਾ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਕੀਰਤਨ ਫਿਰ ਕਿਹੜੇ ਜੱਥੇ ਨਾਲ ਆਪਣਾ ਹੈਗਾ ਜੀ ਨਾਂ 'ਤੇ?
ਮੈਂ ਆਪਣਾ ਜਥਾ ਮੇਰਾ ਜੀ, ਅਸੀਂ ਆਪਣਾ, ਮੈਂ ਨਹੀਂ ਆ, ਮੇਰੇ ਆਪਣੇ ਨਾਮ ਤੇ ਆ ਬਾਬਾ ਮਨਪ੍ਰੀਤ ਸਿੰਘ ਜੀ ਖਾਲਸਾ ਮੋਹਨਪੁਰ ਵਾਲੇ।
ਹਾਂਜੀ,
ਜਦੋਂ YouTube ਤੇ ਭਰਦੇ ਆ, ਬਹੁਤ ਆਪਣੀਆਂ ਕੈਸਟਾਂ, ਬਹੁਤ ਆਪਣੇ ਵੀਡੀਓ ਬਹੁਤ ਪਈਆਂ ਨੇ ਆਪਣੇ ਇੰਟਰਨੈਟ ਦੇ ਉੱਪਰ।
ਠੀਕ ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਹੋਰ ਇਹ ਵਧੀਆ ਚੱਲਦਾ ਜੀ ਕਾਰੋਬਾਰ, ਸੰਤੁਸ਼ਟੀ ਆ ਆਪਾਂ ਨੂੰ ਜਾਣ ਦੀ?
ਬਹੁਤ ਕਿਰਪਾ ਗੁਰੂ ਸਾਹਿਬ ਦੀ, ਬਹੁਤ ਰਹਿਮਤ ਆ, ਕਿਰਪਾ ਗੁਰੂ ਸਾਹਿਬ ਦੀ।
ਠੀਕ ਹੈ,
ਕੰਮ ਆਪਾਂ ਕੋਈ ਵੀ ਆ ਕੰਮ ਜਦੋਂ ਆਪਾਂ ਮਿਹਨਤ ਦੇ ਨਾਲ, ਲਗਨ ਦੇ ਨਾਲ ਕਰਦੇ ਹਾਂ ਤਾਂ ਆਪਾਂ ਨੂੰ ਸੰਤੁਸ਼ਟੀ ਹੋਏਗੀ, ਆਪਾਂ ਨੂੰ ਆਨੰਦ ਹੀ ਆਏਗਾ। ਤੇ ਮੈਂ ਨੌਜਵਾਨਾਂ ਨੂੰ ਤੁਹਾਡੇ ਚੈਨਲ ਰਾਹੀਂ ਸੁਨੇਹਾ ਦਿੰਦਾ ਕਿ ਆਪਣੇ ਪਰਿਵਾਰ 'ਚ ਰਹਿ ਕੇ, ਘਰ 'ਚ ਰਹਿ ਕੇ ਆਪਣੇ ਪੰਜਾਬ ਨੂੰ ਸੰਭਾਲੀਏ ਤੇ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰੀਏ।
ਬਿਲਕੁਲ ਜੀ। ਠੀਕ ਹੈ, ਇੱਕ ਲਾਇਕ ਸਬਸਕ੍ਰਾਈਬ ਦਾ ਕਹਿ ਦਿਓ ਇਹਨਾਂ ਨੂੰ।
ਤੇ ਮੈਂ ਕਹਿਣਾ ਵੀ ਜਿਹੜੇ ਮੇਰੀ ਵੀਡੀਓ ਦੇਖਦੇ ਆ ਤੁਹਾਡੇ ਚੈਨਲ ਦਾ ਵੀ ਧੰਨਵਾਦ, ਤੁਸੀਂ ਇੱਥੇ ਆਏ ਹੋ, ਤੇ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਚੈਨਲ ਨੂੰ ਕਰੋ ਜੀ। ਧੰਨਵਾਦ ਜੀ।
ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਵੀਡੀਓ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਸ਼ੇਅਰ ਕਰੋ ਜੀ। ਵੀਰ ਜੀ ਦੇ ਵੱਧ ਤੋਂ ਵੱਧ ਇੱਥੇ ਸੇਵਾ ਦਾ ਮੌਕਾ ਦਿਓ ਜੀ, ਤਾਂ ਜੋ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਇਹਨਾਂ ਦਾ ਹੌਸਲਾ ਵੱਧ ਸਕੇ, ਇਹਨਾਂ ਦੇ ਕਾਰੋਬਾਰ ਵਿੱਚ ਪਰਮਾਤਮਾ ਬਰਕਤ ਪਾਵੇ ਜੀ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।